ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਕਿਸਾਨ ਜਿਹੜੇ ਦਿੱਲੀ ਨੂੰ ਤੁਰੇ ਹੋਏ ਆ, ਖਾਲਸਾ ਏਡ ਉਹਨਾਂ ਨਾਲ ਬਿਲਕੁਲ ਖੜ੍ਹੀ ਆ। ਕਿਸਾਨ ਦਾ ਕੋਈ ਧਰਮ ਨਹੀਂ ਕਿਸਾਨੀ ਦਾ। ਕਿਸਾਨ punjab ਤੋਂ ਆ ਰਹੇ, ਸਾਰੇ ਬਾਹਰ ਹੋਰ ਸਟੇਟਾਂ ਤੋਂ ਆ ਰਹੇ ਆ। ਅਸੀਂ ਸਾਰਿਆਂ ਨੂੰ ਰਿਸਪੈਕਟ ਕਰਦੇ, ਸਾਰਿਆਂ ਦੀ ਇੱਜ਼ਤ ਕਰਦੇ ਆ। ਅਸੀਂ ਸਾਰਿਆਂ ਲਈ ਖੜ੍ਹੇ ਹੋਵਾਂਗੇ, ਜਿੱਦਾਂ ਪਹਿਲਾਂ ਵੀ ਖੜ੍ਹੇ ਹੋਏ ਸੀਗੇ। ਤੇ ਸਾਡੀ ਇਹੀ ਬੇਨਤੀ ਸਾਰੇ ਜਥੇਬੰਦੀਆਂ ਨੂੰ, ਇਨਸਾਨੀਅਤ ਤੌਰ ਤੇ ਸਾਰੇ ਇਸ ਕਿਸਾਨਾਂ ਨਾਲ ਖੜ੍ਹੇ ਹੋਣ। ਇਹ ਕਿਸਾਨੀ ਦੇ ਵਿੱਚ ਜਿਹੜਾ ਇਸ ਵੇਲੇ ਦਿੱਲੀ ਵੱਲ ਨੂੰ ਤੁਰੇ ਹੋਏ ਆ ਕਿਸਾਨ, ਉਹਦੇ ਵਿੱਚ ਬੀਬੀਆਂ, ਬੱਚੇ, ਬਜ਼ੁਰਗ ਆ, ਤੇ ਇਹ ਸਾਡਾ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਬਣਦਾ ਉਹਨੂੰ ਸਪੋਰਟ ਕਰਨ ਦਾ, ਹਰ ਤਰ੍ਹਾਂ ਦੀ ਸਪੋਰਟ ਜਿੰਨੀ ਵੀ ਚਾਹੀਦੀ ਹੋਵੇ। ਤੇ ਸਾਡਾ ਸਰਕਾਰਾਂ ਨੂੰ ਇੱਕ ਇਹ ਸੁਨੇਹਾ ਆ ਭਈ ਜਿਹੜੀ ਭਈ ਇਸ ਵੇਲੇ ਹਕੂਮਤ ਆ ਦਿੱਲੀ ਦੀ, ਅਸੀਂ ਉਹਨੂੰ ਇਹ ਸੁਨੇਹਾ ਦਿੰਦੇ ਭਈ ਇਹ ਹਰ ਸਿਟੀਜ਼ਨ ਦਾ ਇੰਡੀਆ ਦਾ ਇੱਕ ਹੱਕ ਆ, ਉਹ ਕਨਸਟੀਟਿਊਸ਼ਨ ਦੇ ਤੌਰ ਤੇ, ਲੋਕਤੰਤਰ ਤੌਰ ਤੇ ਉਹਨਾਂ ਦਾ ਹੱਕ ਆ, ਜਿੱਥੇ ਮਰਜ਼ੀ ਸ਼ਾਂਤਮਈ ਜਾ ਕੇ ਉਹ ਪ੍ਰੋਟੈਸਟ, ਆਪਣਾ ਪੁਆਇੰਟ ਆਫ ਵਿਊ ਦੇ ਸਕਦੇ, ਇਹਦੀ ਰਿਸਪੈਕਟ ਕੀਤੀ ਜਾਵੇ।